Hello guys, welcome to my new vlog. ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਬੰਬ ਪਤਾ ਕਿਉਂ ਚੱਲਣ ਡੇ? ਕਿਉਂਕਿ ਅੱਜ ਸਾਡੇ ਪਿੰਡ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦਾ ਕਰਕੇ ਤੇ ਨਗਰ ਕੀਰਤਨ, ਤੇ ਅੱਜ ਦੀਆਂ ਤਿਆਰੀਆਂ ਨਗਰ ਕੀਰਤਨ ਦੀਆਂ ਚੱਲਣ ਡੀਆਂ। ਬਾਹਰ ਵਿਖਾਉਣਾ ਤੁਹਾਨੂੰ ਮੈਂ, ਆਹ ਵੇਖੋ। ਤੇ ਹੁਣੇ ਜਦੋਂ ਲੰਘਣਗੇ ਪਾਲਕੀ ਸਾਹਿਬ ਮਹਾਰਾਜ ਦੇ ਲੰਘੂਗੀ ਤੇ ਮੈਂ ਉਹ ਵੀ ਵਿਖਾਊਂਗਾ। ਤੇ ਗੱਤਕੇ ਪਾਰਟੀ ਵਾਲੇ ਤੁਹਾਨੂੰ ਪਤਾ ਹੁੰਦੇ ਜਿਵੇਂ ਨਾਲ, ਤੇ ਸਾਰਾ ਮਤਲਬ ਵੀ ਗਰੁੱਪ ਉਹ ਵੀ ਵਿਖਾਊਂ ਸਾਰਾ, ਜਦੋਂ ਮਤਲਬ ਵੀ ਆਉਣਗੇ ਲਾਗੇ ਸਾਰਾ ਕੁਝ ਵਿਖਾਊਂ। ਮਤਲਬ ਵੀ ਨਾਲ ਤਾਂ ਨਹੀਂ ਜਾਣਾ ਮੈਂ, ਇੱਥੋਂ ਖਲੋ ਕੇ ਅਸੀਂ ਵੇਖਾਂਗੇ, ਨਾਲੇ ਵਿੱਚ ਲੈ ਲਾਂਗੇ ਕਲਿੱਪਾਂ ਲੈ ਲਾਂਗੇ, ਸ਼ਾਟ ਲੈ ਲਾਂਗੇ, ਵਿੱਚ ਪਾਊਂਗਾ। ਤੁਸੀਂ ਵੀ ਦਰਸ਼ਨ ਕਰਿਓ ਪਾਲਕੀ ਸਾਹਿਬ ਦੇ, ਅਸੀਂ ਵੀ ਕਰਾਂਗੇ। ਤੇ ਸਾਡੇ ਤੇ ਹਰ ਸਾਲ ਹੀ ਮਤਲਬ ਵੀ ਨਿਕਲਦਾ ਨਾ ਗੁਰਪੁਰਬ ਸਾਹਿਬ, ਕਿਉਂਕਿ ਅਸੀਂ ਕਦੀ ਪਹਿਲਾਂ ਵਲੌਗ ਬਣਾਏ ਨਹੀਂ, ਵਲੌਗ ਹੁਣ ਸਟਾਰਟ ਕੀਤੇ। ਪਹਿਲਾਂ ਵੀ ਵਿਖਾ ਰਹੇ ਸੀ, ਪਰ ਵਲੌਗ ਅਸੀਂ ਹੁਣ ਸਟਾਰਟ ਕੀਤਾ ਵਾ, ਮਤਲਬ ਵੀ ਤਿੰਨ ਚਾਰ ਮਹੀਨੇ ਹੋਏ ਆ। ਪਹਿਲਾਂ ਵੀ ਬਣਾਉਂਦੇ ਰਹੇ, ਦੋ ਸਾਲ ਪਹਿਲਾਂ ਉਹ ਕਦੀ ਬੰਦ ਕਰਤਾ ਸੀ ਬਣਾਉਣੇ, ਹੁਣ ਫੇਰ ਬਣਾਉਣ ਡੈ ਪਏ ਇਹਦੇ ਕਰਕੇ। ਐਤਕੀ ਫਿਰ ਮੈਂ ਵਧੀਆ ਹੋ ਗਿਆ ਬਣਾਉਂਦੇ ਹਾਂ। ਤੇ ਐਤਕੀ ਵਿੱਚ ਇਹ ਕਹਿੰਦਾ ਕਲਿੱਪ ਐਡ ਰਹਿ ਜਾਊਗੀ, ਇਹ ਯਾਦ ਰਹਿ ਜਾਂਦੀ ਵਿੱਚ ਨਾ। ਤੁਹਾਨੂੰ ਵੀ ਵਿਖਾਊਂਗਾ, ਦਰਸ਼ਨ ਕਰਿਓ, ਅਸੀਂ ਵੀ ਕਰਦੇ ਹਾਂ। ਚਲੋ ਮਿਲਦੇ ਹਾਂ। ਇੰਦਰ ਨਹਾ ਕੇ ਗਿਆ ਤਿਆਰ, ਤੇ ਮੈਂ ਤਾਂ ਨਹਾਤਾ ਨਹੀਂ ਉਹਦਾ, ਮੈਂ ਫਿਰ ਕੱਲ੍ਹ ਵਾਲੇ ਕੱਪੜੇ ਪਾਏ ਹੋਏ ਹਲੇ, ਨਹਾ ਨੂੰ ਕੇ ਬਾਅਦ 'ਚ ਫਿਰ।
ਤੇ ਗਾਇਸ ਕਰੋ ਦਰਸ਼ਨ ਪੰਜ ਪਿਆਰਾ ਜੀ ਦੇ, ਮਤਲਬ ਪੰਜ ਪਿਆਰੇ ਮਹਾਰਾਜ ਜੀ ਦੇ, ਤੇ ਪਾਲਕੀ ਸਾਹਿਬ ਆਉਣ ਦੀ ਮਗਰ। ਚਲੋ ਅਸੀਂ ਮੱਥਾ ਟੇਕਦੇ ਹਾਂ ਤੇ ਤੁਸੀਂ ਵੀ ਕਰੋ ਦਰਸ਼ਨ। ਤੇ ਫੁੱਲਾਂ ਨਾਲ ਸ਼ਿੰਗਾਰੀ ਵੇਖੋ ਕਿੰਨਾ ਸੋਹਣਾ ਲੱਗ ਰਿਹਾ। ਬਾਕੀ ਇਹ ਵੀ ਜਿਹੜਾ ਗੁਰਦੁਆਰਾ ਸਾਹਿਬ ਇਹ ਬਾਈਕਾਂ 'ਤੇ ਆ ਨਾ, ਉੱਥੋਂ ਐਤਕੀ ਕੱਢਿਆ ਵਾ ਸਾਰਾ ਪਾਲਕੀ ਸਾਹਿਬ ਇਹਨਾਂ ਨੇ, ਉੱਥੋਂ ਸ਼ੁਰੂਆਤ ਉੱਥੋਂ ਹੋਈ ਆ ਤੇ ਕਰਦਿਆਂ ਕਰਦਿਆਂ ਫਿਰ ਪਿੰਡ ਦੇ ਵਿੱਚ ਦੀ ਜਾਣਗੇ। ਅਜੇ ਸੰਗਤ ਘੱਟ ਆ, ਪਿੰਡੋਂ ਪਿੰਡ ਦੇ ਵਿੱਚ ਦੀ ਜੇ ਜਾਣਗੇ ਨਾ, ਉੱਥੋਂ ਫਿਰ ਰਲੂ ਸੰਗਤ ਸਾਰੀ ਜਿੰਨੀ ਵੀ ਆ, ਤਾਂ ਇੰਦਰ ਜਾਣ ਦਾ ਮੱਥਾ ਟੇਕਣ। ਬਾਕੀ ਇਹ ਸੰਗਤ ਤੇ ਚਲੋ ਹੈ ਆ। ਹੁਣ ਜਿਹੜੇ ਗੁਰਦੁਆਰਾ ਸਾਹਿਬ ਵਿੱਚ ਨਾ ਸਾਡੇ ਪਿੰਡ ਦੇ ਵਿੱਚ ਨਾ, ਤਾਂ ਮਤਲਬ ਵੀ ਤਿੰਨ ਗੁਰਦੁਆਰੇ ਆ। ਇੱਕ ਦਾ ਬਾਈਕਾਂ ਵਾਲਾ ਗੁਰਦੁਆਰਾ ਸੀ ਤੇ ਤਿੰਨ ਗੁਰਦੁਆਰਾ ਸਾਹਿਬ ਹੈ, ਤੇ ਬਾਕੀ ਹੁਣ ਸੰਗਤ ਜਿਹੜੀ ਗੁਰਦੁਆਰਾ ਸਾਹਿਬ ਤੋਂ ਰਲੂਗੀ, ਮਤਲਬ ਵੀ ਜਿਵੇਂ ਸਾਡਾ ਇੱਕ ਸਾਈਡ 'ਤੇ ਗੁਰਦੁਆਰਾ ਪਰੇ ਰਹਿੰਦਾ ਪਰਲੀ ਪੱਤੀ 'ਤੇ, ਇੱਕ ਉੱਥੋਂ ਰਲਣਗੇ, ਫਿਰ ਉੱਥੇ 'ਚ ਇੱਕ ਸਟੇਅ ਹੋਊਗਾ ਉਹਨਾਂ ਦਾ ਮਹਾਰਾਜ ਜੀ ਦਾ, ਇੱਕ ਤਰ੍ਹਾਂ ਉੱਥੇ ਖਲੋਣਗੇ, ਉੱਥੇ ਲੰਗਰ ਪਾਣੀ ਹੋਊਗਾ, ਸਾਰਾ ਪ੍ਰਬੰਧ ਲੰਗਰ ਪਾਣੀ ਦਾ। ਉਹ ਤੋਂ ਬਾਅਦ ਫਿਰ ਜਿਹੜਾ ਨਹੀਂ ਬਾਰ ਬਾਰ ਪੁਲ 'ਤੇ ਗੁਰਦੁਆਰਾ ਨਹਿਰ ਵਾਲੀ ਸਾਈਡ 'ਤੇ, ਫਿਰ ਉੱਥੇ ਜਾ ਕੇ ਸਾਰਾ ਪ੍ਰਬੰਧ ਹੋਊਗਾ। ਉਹ ਤੋਂ ਬਾਅਦ ਫਿਰ ਆ ਜਾਣਗੇ ਵਿਚਲੇ ਗੁਰਦੁਆਰੇ ਤਿੰਨ, ਤਰਲੋਕਪੁਰੀ ਗੁਰਦੁਆਰਾ ਸਾਹਿਬ, ਉੱਥੋਂ ਆ ਕੇ ਫਿਰ ਸਾਡੀ ਗਲੀ ਥਾਣੀ ਆਉਣਗੇ ਵਿੱਚ ਵਿੱਚ। ਅਤੇ ਕੋਈ ਨਹੀਂ, ਅਸੀਂ ਵੀ ਦਰਸ਼ਨ ਕਰਨੇ ਆ, ਤੁਹਾਨੂੰ ਵੀ ਕਰਾਉਂਦੇ ਆ। ਬਾਕੀ ਟਰੈਕਟਰ ਵੇਖੋ ਕਿੰਨਾ ਸੋਹਣਾ ਸ਼ਿੰਗਾਰੇ ਆ, ਮਤਲਬ ਵੀ ਇਹ ਸ਼ਰਧਾ ਭਾਵਨਾ ਹੀ ਆ ਸਾਰਿਆਂ ਦੀ।
ਐਂਪ ਰਖਾਏ ਐਂਪ ਮੁੰਡਿਆਂ ਨੇ। ਭਾਈ ਜਿਵੇਂ ਤੁਸੀਂ ਵੇਖਿਆ ਨਗਰ ਕੀਰਤਨ ਲੰਘ ਗਿਆ ਵਾ, ਤੇ ਮਤਲਬ ਵੀ ਹਲੇ ਦੇ ਇੱਕ ਗੁਰਦੁਆਰੇ ਸ਼ੁਰੂ ਹੋ ਗਏ, ਬਾਕੀ ਗੁਰਦੁਆਰੇ ਸਾਰੇ ਨਾਲ ਕਵਰ ਕਰਨੇ ਆ। ਤੇ ਕੋਈ ਨਹੀਂ, ਗੁਰਦੁਆਰਾ ਸਾਹਿਬ ਬਾਕੀ ਹੋ ਗਏ, ਫੇਰ ਇੱਕ ਵਾਰ ਸਾਡੇ ਘਰ ਥਾਣੀ ਲੰਘਣਾ ਇਹਦੀ ਵਾਪਸ, ਫੇਰ ਸਾਡੀ ਗਲੀ ਥਾਣੀ ਫੇਰ ਇੱਕ ਵਾਰ ਫੇਰ ਤੁਹਾਨੂੰ ਦਰਸ਼ਨ ਕਰਾਉਂਗਾ ਪਾਲਕੀ ਸਾਹਿਬ ਦੇ। ਤੇ ਆ ਮੱਥਾ ਮੱਥਾ ਟੇਕ ਲਿਆ ਵਾ, ਦਰਸ਼ਨ ਕਰ ਲਏ ਆ। ਚਲੋ ਠੀਕ ਹੈ, ਮਿਲਦੇ ਆ ਬਾਅਦ ਚ, ਕੰਟੀਨਿਊ ਰੱਖਦੇ ਏਦਾਂ ਹੀ। ਟਰੈਕਟਰ ਕਿੰਨੀ ਆਵਾਜ਼ ਆਉਂਦੀ।
ਸਾਡਾ ਪੰਜਾਬ ਮੈਂ ਸਾਰਾ ਮਸ਼ਹੂਰ ਹੀ ਟਰੈਕਟਰਾਂ ਦਾ ਕਰਕੇ ਹੋ ਗਿਆ ਹੁਣ ਜ਼ਿਆਦਾ, ਟਰੈਕਟਰਾਂ ਤੇ ਐਂਪ ਰਖਾਏ ਆਵਾਜ਼ ਇਦਾਂ ਹਨਾ। ਬਾਕੀ ਗੁਰਪੁਰਬ ਦਾ ਕਰਕੇ ਟਰੈਕਟਰ ਲੈ ਕੇ ਜਾਣ ਦੇ ਮੁੰਡੇ ਸਾਰੇ ਵਿੱਚ ਲਾਉਣ ਨੂੰ। ਗੁਰਪੁਰਬ ਦੇ ਵਿੱਚ ਵੀ ਸੰਗਤ ਸੁੰਗਤ ਬਹਿ ਜਾਂਦੀ, ਟਰਾਲੀਆਂ ਟਰੈਕਟਰ ਲੈ ਜਾਂਦੇ ਆ। ਤੇ ਗਾਇਸ ਨਗਰ ਕੀਰਤਨ ਸਾਡੇ ਲਾਗੋਂ ਦੀ ਆ ਗਿਆ ਸਾਡੀ ਗਲੀ ਥਾਣੀ, ਤੁਹਾਨੂੰ ਵਿਖਾਉਣਾ ਮੈਂ। ਤੇ ਤੁਹਾਨੂੰ ਕਹਿਣਾ ਸਾਡੀ ਗਲੀ ਥਾਣੀ ਲੰਘਣ ਨਗਰ ਕੀਰਤਨ ਵਿਖਾਉਣਾ ਜਦੋਂ ਆ ਗਏ।
ਤੇ ਸੰਗਤ ਜੀ, ਜ਼ਿਆਦਾਤਰ ਤਾਂ ਮੈਨੂੰ ਇਹ ਹੈ ਵੀ ਵੋਇਸ ਕਵਰ ਕਰਨੀ ਪੈਣੀ, ਕਿਉਂਕਿ ਵਿੱਚ ਨਾ Song ਲੱਗੇ ਫਿਰ ਲਾਏ ਆ, ਇਹਦਾ ਕਰਕੇ ਕਾਪੀਰਾਈਟ ਦਾ ਵੀ ਹੈਗਾ ਮੈਨੂੰ, ਤਾਂ ਕਰਕੇ ਫਿਰ ਸਾਰਾ ਜ਼ਿਆਦਾਤਰ ਵੋਇਸ ਕਵਰ ਹੀ ਕਰਨਾ ਵਿੱਚ।
ਤੇ ਗਾਇਸ ਸੇਵਾ ਕਰਨ ਦੇ ਮੁੰਡੇ ਸਾਰੇ, ਸੰਗਤਾਂ ਸੇਵਾ ਕਰਦੀਆਂ ਹੋਈਆਂ।
ਸੋ ਗਾਇਸ, ਲਾਉਣ ਨੂੰ ਭਾਵੇਂ ਇੱਥੇ ਮਿਊਜ਼ਿਕ ਲਾ ਦਿੰਦਾ ਮੈਂ, ਪਰ ਨਹੀਂ, ਮੈਂ ਨੈਚੁਰਲੀ ਰੱਖਣਾ ਚਾਹੁੰਦਾ ਨਗਰ ਕੀਰਤਨ ਜੀ ਦੀ ਫੁਟੇਜ ਜਿੰਨੀ ਵੀ ਆ। ਬਾਕੀ ਜਿੱਥੇ Song ਚੱਲਦੇ ਉੱਥੇ ਮੈਂ ਕਰੂੰਗਾ ਵੋਇਸ ਕਵਰ, ਕਿਉਂਕਿ ਉੱਥੇ ਗਾਏ Song ਸਾਂਗ ਲੱਗੇ ਹੁੰਦੇ ਨਾ, ਉਹਦਾ ਕਰਕੇ ਫਿਰ ਕਰਨਾ ਪੈਂਦਾ ਵੀ ਕਾਪੀਰਾਈਟ ਨਾ ਆ ਜੇ। ਬਾਕੀ ਜਿੱਦਾਂ ਬਾਕੀ ਜਿੱਦਾਂ ਚੱਲਣ ਡਿਆ ਨੈਚੁਰਲ ਰੱਖੂੰ ਮੈਂ ਸਾਰਾ। ਸੋ ਗਾਇਸ, ਆਹ ਫੁਟੇਜ ਵਿੱਚ ਵੇਖਿਓ ਕਿੱਦਾਂ ਮਤਲਬ ਵੀ ਕੇਲੇ ਖਾ ਕੇ ਛਿੱਲੜਾ ਕਿੱਦਾਂ ਰੱਖਦਾ। ਉਹ ਜਿਹੜਾ ਭਾਊ ਨਹੀਂ ਆਉਂਦਾ, ਉਹ ਗੁਲਾਬੀ ਪੱਗ ਵਾਲਾ, ਤੇ ਉਹ ਵੀਰ ਜਿਹੜਾ ਖਾਣ ਡਿਆ, ਵੇਖਿਓ ਵੇਖਿਓ, ਇਹ ਲੱਗਾ ਰੱਖਣਾ, ਇਹ ਚੱਲ, ਇਹ ਚਲੋ ਜੀ ਚੱਲ, ਕਿੱਦਾਂ ਰੱਖਣ ਡਿਆ ਸਾਰੇ ਜਣੇ ਕੇਲੇ ਖਾ ਕੇ ਛਿੱਲੜਾ।
ਇੱਥੇ ਤਾਂ ਮਿਲਣੇ।
ਹੋਰ ਸ਼ੇਰੇ
ਨਗਰ ਕੀਰਤਨ ਨਾਲ ਹੀ ਜਾਂਦੇ ਕਿ ਨਹੀਂ?
ਮਾਸਾ ਨਹੀਂ ਕੱਟਣੀ ਕਲਿੱਪ, ਮੈਂ ਸਾਰੀ ਪਾਉਣੀ ਵੇਖੀ। ਜਿੱਦਾਂ ਮਰਜ਼ੀ ਵੱਡਾ ਵਲੌਗ ਬਣ ਜਾਏ, ਕੱਟਣੀ ਨਹੀਂ ਕਲਿੱਪ, ਸਾਰੀ ਪਾ ਦੇਣੀ ਮੈਂ। ਜਿੱਥੇ ਮਿਊਜ਼ਿਕ ਲੱਗਾ ਉੱਥੇ ਬੰਦ ਕਰ ਦੇਣਾ ਵਾ।
Immediate blackout was imposed as the army readied itself for what it codenamed Operation Blue Star.
ਆ ਆ ਉਹ ਟਰੈਕਟਰ ਤੇ ਮੇਰਾ ਪੰਪ ਰੱਖ ਜਾਓ, ਕਹਿੰਦਾ ਗੱਡੀ 'ਚ। ਆੜ ਆੜ।
ਨਹਾ ਨੂੰ ਕੇ ਫਰੈਸ਼ ਤੇ ਗਏ ਹੋ ਹੁਣ ਤੇ ਗੁਰਪੁਰਬ ਤੇ ਚਲ ਗਿਆ ਸੀ ਤੇ ਅਸੀਂ ਕਿਹਾ ਚੱਲ ਮੈਂ ਵੇਖ ਆਵਾਂ ਇੱਕ ਨਾ ਫਿਰ ਬੱਚੇ ਬੱਚੇ ਨੇ ਡਿੱਗੇ ਹੋਣੇ ਦੇ ਥੱਲੇ ਥੱਲੇ ਇੱਥੇ ਕਿ ਡੇ ਪੈਂਦੇ ਹੁੰਦੇ ਆ ਜਿਹਦੇ ਸੈੱਟ ਹੀ ਆ। ਉਹ ਇਹੋ ਧਿਆਨ ਰੱਖਦਾ ਪੈਂਦਾ ਵੀ ਕਿਤੇ ਉਹ ਕਾਲੀ ਦੇ ਬੱਚੇ ਬੱਚੇ ਨੇ ਥੱਲੇ ਡਿੱਗੇ ਹੋਣਾ ਵੀ ਡਿੱਗ ਡੁੱਗ ਕੇ ਕਿਤੇ ਨਾ ਪਾਣੀ ਵਿੱਚ ਚਲ ਜਾਣ, ਮਰ ਮੁਰ ਜਾਣ ਵਿਚਾਰੀ ਦੇ। ਜਾ ਜਾ ਕੇ ਵੇਖ ਕੁੱਤੇ ਕਿੱਥੇ ਆ, ਜਾ ਵੇਖ ਜਾ ਕੇ, ਚੱਲ ਚੱਲ ਵੇਖ ਕੇ ਆ ਬੱਚੇ, ਵੇਖ ਕੇ ਆ ਜਾ ਕੇ ਤੇ ਕਿੱਥੇ ਆ, ਚੱਲ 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 ਉਹਨਾਂ ਕੋਲ, ਚੱਲ ਚੱਲ ਉਹਨਾਂ ਕੋਲ, ਭੱਜ ਭੱਜ। ਵੇਹਨੇ ਆ ਇੱਧਰ ਆ, ਉੱਤੋਂ ਦੀ ਘੁੰਮ ਕੇ ਆ ਜਾ, ਉੱਤੋਂ ਦੀ ਘੁੰਮ ਕੇ ਆ। ਆਈਓ
ਇਹਦੇ ਵਿੱਚ ਹੁੰਦੇ ਇਹਦੇ ਬੱਚੇ ਪਏ।
ਅਸੀਂ ਤੇ ਇਹੋ ਕਹਿੰਦੇ ਵੀ ਵਿਚਾਰੀ ਦੇ ਬ- ਕਤੂਰੇ ਬਚ ਜਾਣ ਬਚ ਜਾਣ, ਅਸੀਂ ਤੇ ਬਚਾਉਣ ਨੂੰ ਫਿਰਦੇ ਆਂ, ਅਸੀਂ ਕਿਹੜਾ ਵਿਚਾਰੀ ਦੇ। ਮੈਂ ਪਤਾ ਨੀ ਕਿੰਨੀ ਵਾਰਾਂ ਕੱਢ ਆਇਆ, ਮਤਲਬ ਵੀ ਇਹ ਕੋ ਸੁਣਾਉਣ ਨਹੀਂ ਡਿਆ, ਵੈਸੇ ਗੱਲ ਕਰਨਾ ਵੀ ਬੜੀ ਵਾਰਾਂ ਕੱਢ ਆਇਆ ਮੈਂ ਵਿੱਚੋਂ ਜਾ ਕੇ ਬੱਚੇ। ਚਲ ਠੀਕ ਹੈ, ਘਰੇ ਜਾ ਕੇ ਉਹ ਲੈ ਜੀਓ ਵਾਲਾ ਆਇਆ, ਤੁਹਾਨੂੰ ਦੱਸਾਂ ਨਾ ਰੋਜ਼ ਇੱਥੇ ਕੋਈ ਨਾ ਕੋਈ ਕਦੀ ਜੀਓ ਕਦੀ ਏਅਰਟੈਲ ਕਦੀ ਵੀ ਆਈ ਆਂਦਾ। ਜੀਓ ਵਾਲਾ ਵੀਰ ਵੀ ਆਇਆ ਅੱਜ। ਤੇ ਕੋਈ ਨਹੀਂ, ਰੱਖਦੇ ਵਲੌਗ ਨੂੰ ਤਾਂ ਕੰਟੀਨਿਊ, ਤੇ ਬਾਕੀ ਮੈਂ ਕਲਿੱਪਾਂ ਸਾਰੀਆਂ ਲਾ ਦੂੰ ਵਿੱਚ ਸਾ- ਅਹ ਗੁਰਪੁਰਬ ਵਾਲੀਆਂ ਜਦੋਂ ਮਹਾਰਾਜ ਦੇ ਪਾਲਕੀ ਸਾਹਿਬ ਲੰਘਣ ਡਿਆ ਸੀ। ਆਹ ਕਲੀ ਕੁਲੀ ਤਾਂ ਹੀ ਥੱਲੇ ਮਤਲਬ ਵੀ ਨਿਸ਼ਾਨ ਲਾਏ ਕਲੀ ਕੁਲੀ ਦੇ ਫ੍ਰੀ, ਉਹ ਫ੍ਰੀ ਕਹਤਾ। ਉਹ ਮੁੰਡਾ ਜੋ ਕਹਿੰਦਾ ਸਿਮ ਕਿੰਨੇ ਦੀ, ਫਿਰ ਮੂੰਹ ਨਿਕਲਿਆ ਫ੍ਰੀ। ਮੈਂ ਕਿਹਾ ਕਲੀ ਕੁਲੀ ਨਿਸ਼ਾਨ ਤਾਂ ਹੀ ਲਾਇਆ ਨਹੀਂ, ਗੁਰਪੁਰਬ ਸਾਹਿਬ ਲੰਘੇ ਸੀ ਨਾ ਪਾਲਕੀ ਸਾਹਿਬ ਮਹਾਰਾਜ ਲੈ ਗਏ। ਮੀਂਹ ਆ ਗਿਆ, ਬਾਰਿਸ਼ ਹੋਣ ਡਿਆ ਬਾਰਿਸ਼। ਆਹੋ ਮੀਂਹ ਆ ਗਿਆ, ਮੈਂ ਅੱਗੇ ਵੇਖਣਾ ਵਾ ਮੀਂਹ ਆ ਗਿਆ ਜੀ। ਆਹੋ ਸੋ ਗਾਇਸ ਬਾਰਿਸ਼ ਆ ਗਈ, ਬਾਰਿਸ਼ ਬਾਰਿਸ਼ ਹੋਣ ਡਿਆ ਵੀ ਜੇ। ਇੰਦਰ ਡਿਆ ਵੀਡੀਓ ਐਡਿਟ ਕਰਨਾ, ਚਾਚਾ ਫੋਨ ਵੇਖਣ ਡਿਆ ਤੇ ਮੈਂ ਵਲੌਗ ਬਣਾਉਣਾ, ਮੈਂ ਵਲੌਗ ਲਾ ਕੰਟੀਨਿਊ ਰੱਖਦੇ ਇਦਾਂ ਹੀ, ਮਿਲਦਾ ਬਾਅਦ ਚ। ਹੁਣ ਅਸੀਂ ਆਏ ਡੈਡੀ ਦੀ ਦਵਾਈ ਲੈਣ, ਬੀਪੀ ਚੈੱਕ ਕਰਾ ਗਏ ਤੇ ਆਏ ਤੇ ਚੈੱਕ ਕਰੋ ਵੀ ਲੜੀ। ਤੁਹਾਨੂੰ ਪਤਾ ਦੱਸਿਆ ਤਾਂ ਹੈਗਾ ਗੁਰੂ ਨਾਨਕ ਦੇਵ ਜੀ ਦਾ ਗੁਰ ਵੀ ਪ੍ਰਕਾਸ਼ ਪੁਰਬ ਆ, ਉਹਦਾ ਕਰਕੇ ਲਾਈ ਆ। ਤੇ ਦਵਾਈ ਲੈਨੇ ਆ ਤੇ ਫੇਰ ਜਾਂਦੇ ਆ ਘਰੇ ਬਾਕੀ।
ਇਹ ਰਵੀ ਡਾਕਟਰ। ਚਲੋ ਠੀਕ ਹੈ, ਮਿਲਦੇ ਹਾਂ ਬਾਕੀ ਘਰ ਜਾ ਕੇ, ਵਲੌਗ ਕੰਟੀਨਿਊ ਕਰਦੇ ਹਾਂ। ਸੋ ਗਾਇਸ, ਹੁਣ ਗਏ ਸੀ ਦੁੱਧ ਲੈਣਾ ਸੀ ਤੇ ਰਾਸਤੇ 'ਚ ਆ ਗਿਆ ਮੀਂਹ ਬਹੁਤ ਜ਼ਿਆਦਾ, ਇਹਦਾ ਕਰਕੇ ਸਾਨੂੰ ਰਾਤ ਕੇ ਦੁਕਾਨ ਦਕੂਨ ਤੇ ਖਲੋਣਾ ਪੈ ਗਿਆ ਘੜੀ। ਹੁਣ ਮਾੜਾ ਖਲੋਣਾ ਖਲੋਣਾ ਤੇ ਲੈ ਤੇ ਹੁਣ ਮਾੜਾ ਮੀਂਹ ਘਟਿਆ ਤੇ ਫੇਰ ਤੁਰੇ ਆ ਤੇ ਹੁਣ ਦੁੱਧ ਲੈ ਕੇ ਜਾਣੇ ਵਾਪਸ। ਇਧਰ ਦੇਖੋ, ਪੈਰ ਪੁੱਟਣਗੇ, ਕੰਮ ਹੋ ਗਿਆ ਖਰਾਬ ਬਈ। ਹੁਣ ਜਾਂਦੇ ਆ ਘਰੇ, ਬਾਕੀ ਵੇਖਦੇ ਆ ਥੋੜਾ ਬਹੁਤ ਜੇ ਬਲੌਗ ਬਣਿਆ ਠੀਕ ਹੈ, ਨਹੀਂ ਤੇ ਫਿਰ ਐਂਡ ਕਰਕੇ ਐਡਿਟ ਕਰਕੇ ਤੇ ਅਪਲੋਡ ਕਰਕੇ ਸੌ ਜਾਗੇ। ਹੁਣ ਦੁੱਧ ਹੀ ਖੜਨੇ ਬਸ, ਉਹ ਵੀ ਨਾਲ ਹੀ ਆ।
ਬੋਲੋ।
ਉਦੋਂ ਪਜਾਮਾ ਮਾਸਾ ਟਾਇਟ ਲੈ ਲੈਂਦਾ, ਕੀ ਹੋ ਚੱਲਿਆ ਹੋਣਾ ਥਾਣਾ ਚੁੱਕਣ ਆ।
ਨਹੀਂ, ਸੈੱਟ ਆ ਪਜਾਮਾ। ਉਹ ਮੈਂ ਕਿਹਾ ਉਹ ਲ- ਪਜਾਮਾ ਗੰਦਾ ਜਿਹਾ ਹੋ ਜਾਣਾ ਥੱਲੇ ਤਾਂ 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 ਚੁੱਕੀ।
ਮਾਸਾ ਉਹਦਾ ਭੀੜਾ ਲੈ ਲੈਂਦਾ, ਕੀ ਮਾਸਾ ਭੀੜਾ ਲੈ ਲੈਂਦਾ, ਕੀ ਹੋ ਚੱਲਿਆ ਇਧਰ, ਕੀ ਬਣਾਇਆ।